ਹਾਂਜੀ ਦੋਸਤੋ ਪਿਆਰਿਓ, ਅੱਜ ਆਪਾਂ ਚੈਨਲ 'ਤੇ ਬਹੁਤ ਟਾਈਮ ਬਾਅਦ ਵੀਡੀਓ ਪਾਉਣ ਲੱਗੇ ਹਾਂ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਪੀ ਆਰ ਇੱਕ ਸੌ ਛੱਬੀ ਆ ਜਿਹੜਾ ਮੱਕੀ ਵਾਲੇ ਵਾਹਣ 'ਚ ਜਿਹੜਾ ਲਾਇਆ ਸੀ, ਉਹਦੇ 'ਤੇ ਸਪਰੇਅ ਕੀਤੀ ਸੀ ਪਹਿਲੀ। ਤੇ ਪੈਂਹਠਾਂ ਦਿਨਾਂ ਦਾ ਝੋਨਾ ਹੋ ਗਿਆ, ਹਜੇ ਤੱਕ ਕੋਈ ਬਿਮਾਰੀ ਨਹੀਂ ਸੀ। ਪਦਾਨ ਪਾਈ ਵੀ ਸੀ ਤੇ ਇੱਕ ਤੀਹਾਂ ਦਿਨਾਂ 'ਤੇ ਪਦਾਨ ਪਾਤੀ ਸੀ। ਪਦਾਨ ਤੋਂ ਪੈਂਤੀਆਂ ਦਿਨਾਂ ਬਾਅਦ ਅੱਜ ਸਪਰੇਅ ਕੀਤੀ ਆ। ਮੈਂ ਦੇਖ ਲਓ, ਕੋਈ ਉੱਲੀ ਰੋਗ ਨਹੀਂ, ਕੋਈ ਤੇਲਾ ਨਹੀਂ ਹਜੇ। ਤੇ ਜਿਹੜੀ ਗੋਹ ਘੱਟ ਦੀ ਸਮੱਸਿਆ ਜਿੰਨੀ ਕੁ ਜਾਣੀ ਦੀ ਸਪਰੇਅ ਨਾਲ ਰੁਕਦੀ ਹੈ, ਜੇ ਆਪਾਂ ਕਹਿ ਦਈਏ ਵੀ ਸੌ ਪਰਸੈਂਟ ਹੱਲ ਹੁੰਦਾ, ਉਹ ਤਾਂ ਸਪਰੇਅ ਵੀ ਨਹੀਂ ਕਰਦੀ। ਤੇ ਪਦਾਨ ਸਾਡਾ ਤਜਰਬਾ ਇਹ ਆ ਵੀ ਉਹਦੇ ਮੁਕਾਬਲੇ ਜ਼ਿਆਦਾ ਕਰ ਦਿੰਦੀ ਆ। ਤੇ ਪਦਾਨ ਪਾਈ ਸੀਗੀ, ਗੋਹ ਘੱਟ ਹੈ ਹੈਗੀ ਆ ਕਿਤੇ ਕਿਤੇ ਕੋਈ ਕੋਈ, ਜਿਵੇਂ ਕਿ ਆਹ ਦੇਖੋ ਇੱਕ ਮੁੰਜਰ, ਤੇ ਇਸ ਤਰ੍ਹਾਂ ਜਾਣੀ ਦੀ ਬਹੁਤ ਘੱਟ ਆ। ਤੇ ਕਿਹੜੀ ਸਪਰੇਅ ਕੀਤੀ ਆ ਦੱਸਦੇ ਹਾਂ ਤੁਹਾਨੂੰ, ਉਹਦੇ ਹਜੇ ਕਰਕੇ ਹਟੇ ਸੀਗੇ ਸਪਰੇਅ। ਇਹ ਆ ਸਪਰੇਅ ਜਿਹੜਾ ਕਸਟੋਡੀਆ ਦਾ ਸਾਲਟ ਟੈਬੂਕੋਨਾਜ਼ੋਲ ਅਠਾਰਾਂ ਪੁਆਇੰਟ ਤਿੰਨ ਪਰਸੈਂਟ ਐਸ ਸੀ। ਤਕਰੀਬਨ ਮੈਂ ਜਿੰਨੀਆਂ ਵੀ ਸਪਰੇਆਂ ਕੀਤੀਆਂ ਪਹਿਲਾਂ ਡੋਗਰ ਫੂਸੇ 'ਤੇ ਜਾਂ ਪੀ ਆਰ ਇੱਕ ਸੌ ਛੱਬੀ, ਪਹਿਲਾਂ ਇੱਕ ਕਿੱਲਾ ਜਿਹੜਾ ਗੇਤਾ ਲਾਇਆ ਸੀ ਉਹਦੇ 'ਤੇ ਸਪਰੇਅ ਕਰੀ ਸੀ, ਤਕਰੀਬਨ ਸਾਲਟ ਹੀ ਸਪਰੇਅ ਕਰੀ ਆ, ਓਰੀਜਨਲ ਕੋਈ ਨਹੀਂ ਲਿਆਂਦੀ। ਅਤੇ ਆਹ ਤੇਲੇ ਤੋਂ ਪਾਈ ਸੀਗੀ ਲਿਕੜੋ ਗਰਾਰਾ ਆਪਾਂ ਜਿਹਨੂੰ ਕਹਿ ਦਿੰਦੇ ਹਾਂ। ਆਹ ਨਾਲ ਇੱਕ ਪੈਕਟ ਸੌ ਗ੍ਰਾਮ ਓਸ਼ੀਨ ਅਤੇ ਚੈਸ ਆ ਜਿਹੜੀ ਉਹ ਮਿਕਸ, ਪਿੱਛੇ ਤੋਂ ਜਿਹੜੀ ਮਿਕਸ ਆਉਂਦੀ ਹੈ ਨਾ, ਉਹਨਾਂ ਦੀ ਪਰਸੈਂਟੇਜ ਸਹੀ ਕਰਕੇ ਜਿਹੜੀ ਮਿਕਸ ਕਰੀ ਹੁੰਦੀ ਆ, ਉਹ ਓਸ਼ੀਨ ਅਤੇ ਚੈਸ ਆਪਾਂ ਪਾਈ ਆ ਸੌ ਗ੍ਰਾਮ ਪ੍ਰਤੀ ਏਕੜ। ਹਾਂਜੀ, ਅਤੇ ਨਾਲ ਇਹਦੇ ਇੱਕ ਅੱਗੇ ਨਾ ਆਪਾਂ ਇੱਕ ਦਵਾਈ ਰਹਿ ਗਈ ਸੀ ਸੁੰਡੀ ਤੋਂ, ਆਪਾਂ ਕੋਰਾਜਨ ਪਾਈ ਆ, ਉਹ ਪਾਈ ਆ। ਅਤੇ ਇੱਕ ਨਾ ਅੱਗੇ ਪਹਿਲਾਂ ਜਦੋਂ, ਹੁਣ ਤਾਂ ਵੈਸੇ ਉਹ ਦਵਾਈ ਬੰਦ ਹੋ ਗਈ, ਕਈ ਵੀਰ ਡੀ ਡੀ ਪੀ ਕਹਿੰਦੇ ਹੁੰਦੇ ਸੀ, ਕੋਈ ਬਪੋਨਾ ਕਹਿੰਦਾ ਸੀ, ਸਾਡੇ ਜਾਣੀ ਤਕਰੀਬਨ ਦੋਨੇ ਨਾਵਾਂ ਨਾਲ ਜਾਣਦੇ ਹਾਂ ਆਪਾਂ। ਉਹ ਹਰੇਕ ਸਪਰੇਅ ਦੇ ਵਿੱਚ ਆਪਾਂ ਆਮ ਤੌਰ 'ਤੇ ਪਾਉਂਦੇ ਸੀਗੇ। ਕਿਉਂ ਪਾਉਂਦੇ ਸੀ? ਵੀ ਜਿਹੜਾ ਵੀ ਕੋਈ ਮੰਨ ਕੇ ਚੱਲੋ ਵੀ ਜਿਹੜੀਆਂ ਆਹ ਦਵਾਈਆਂ ਜਿਵੇਂ ਜੈਸ ਵਗੈਰਾ, ਅਕਟਾਰਾ ਵਗੈਰਾ, ਇਹ ਤੇਲਾ ਆਉਣ ਤੋਂ ਤਾਂ ਰੋਕਦੀਆਂ, ਤੇਲਾ ਪਏ ਵੀ ਨੂੰ ਥੋੜ੍ਹਾ ਜਿਹਾ ਘੱਟ ਅਸਰ ਕਰਦੀਆਂ, ਵੀ ਜੇ ਤੇਲਾ ਪਿਆ ਵਾ ਤਾਂ ਚੈਸ ਘੱਟ ਮਾਰਦੀ ਆ। ਅਤੇ ਇਸ ਕਰਕੇ ਆਪਾਂ ਉਹ ਦਵਾਈ ਜਿਹੜੀ ਉਹ ਨਾਲ ਪਾਉਂਦੇ ਹੁੰਦੇ ਸੀਗੇ, ਵੀ ਉਹਦੇ ਨਾਲ ਇੱਕਦਮ ਜੋ ਵੀ ਬਿਮਾਰੀ ਦਾ ਅਟੈਕ ਆ ਜਾਂ ਕਿਸੇ ਤੇਲੇ ਦਾ ਜਾਂ ਸੁੰਡੀ ਵਗੈਰਾ ਦਾ, ਉਹ ਇੱਕਦਮ ਸਾਫ਼ ਕਰ ਦਿੰਦੀ ਸੀ।
ਉਹ ਡੀ ਡੀ ਪੀ ਜਾਂ ਵਪੋਨਾ ਜਿਹੜੀ ਉਹ ਚੀਜ਼ ਆਉਣੀ ਹੋਣਾ ਬੰਦ ਹੋਈ ਕਰਕੇ ਆਪਾਂ ਨੂੰ ਇਹ ਚੀਜ਼ ਦੀ ਬਹੁਤ ਦਿੱਕਤ ਆਉਂਦੀ ਆ। ਅਤੇ ਵੈਸੇ ਕਈ ਸਾਲ ਤੋਂ ਜਦੋਂ ਤੋਂ ਉਹ ਬੰਦ ਹੋਈ ਹੈ, ਦੋ ਤਿੰਨ ਤਿੰਨ ਚਾਰ ਸਾਲ ਹੋ ਗਏ, ਅਤੇ ਉਦੋਂ ਤੋਂ ਮੈਂ ਨਾਲ ਜਿਵੇਂ ਹਰੇਕ ਸਪਰੇਅ ਦੇ ਵਿੱਚ ਨਹੀਂ, ਅਖੀਰਲੀ ਸਪਰੇਅ ਕਰਨੀ ਆ ਉਦੋਂ ਥੋੜ੍ਹਾ ਜਿਹਾ ਤੇਲੇ ਦਾ ਅਟੈਕ ਭਲਾਂ ਦੀ ਕਹਿ ਦਈਏ ਆਪਾਂ ਵੀ ਪਹਿਲਾਂ ਲੱਖ ਸਪਰੇਅ ਕਰਦੇ ਹਾਂ, ਇੱਕ ਤਾਂ ਥੋੜ੍ਹਾ ਜਿਹਾ ਭਮੱਕੜ ਵਗੈਰਾ ਅੱਜ ਕੱਲ੍ਹ ਜ਼ਿਆਦਾ ਆ ਜਾਂਦਾ, ਉਹਦਾ ਕਰਕੇ ਪੱਤੇ 'ਚ ਟੁੱਕਦਾ ਰਹਿੰਦਾ, ਮੁੰਜਰ ਵੀ ਟੁੱਕ ਕੇ ਥੱਲੇ ਸੁੱਟ ਦਿੰਦਾ, ਭੱਬੂ ਜਿਹਾ ਜ਼ਿਆਦਾ ਹੁੰਦਾ। ਅਤੇ ਉਹ ਨਾਲ ਤੇਲੇ ਦੀ ਵੀ ਕੋਈ ਕੋਈ ਦਾਣੇ ਦੀ ਸ਼ਿਕਾਇਤ ਹੁੰਦੀ ਆ, ਉਹਨੂੰ ਜਲਦੀ ਮਾਰਨ ਲਈ ਆਪਾਂ ਜਿਹੜੀ ਸਪਰੇਅ ਆ ਉਹਦਾ ਮੈਂ ਪਿਛਲੇ ਕਈ ਸਾਲਾਂ ਤੋਂ ਤਜਰਬਾ ਕਰਦਾ। ਮੈਂ ਨਾਲ ਪ੍ਰਤੀ ਏਕੜ ਦੋ ਸੌ ਗ੍ਰਾਮ ਕਲੋਰੋ ਵੀਹ ਪਰਸੈਂਟ ਵਾਲੀ ਜਿਹੜੀ, ਇੱਕ ਪੰਜਾਹ ਪਰਸੈਂਟ ਆਉਂਦੀ ਆ, ਆਪਾਂ ਵੀਹ ਪਰਸੈਂਟ ਵਾਲੀ ਕਲੋਰੋ ਆ ਜਿਹੜੀ ਉਹ ਨਾਲ ਦੋ ਸੌ ਗ੍ਰਾਮ ਪ੍ਰਤੀ ਏਕੜ ਪੰਜਾਂ ਕਿੱਲਿਆਂ 'ਤੇ ਲੀਟਰ ਪਾਉਂਦੇ ਹੁੰਦੇ ਹਾਂ। ਕਈ ਵੀਰ ਜਿਵੇਂ ਕਈ ਦੁਕਾਨਦਾਰ ਵੀ ਕਹਿੰਦੇ ਆ ਦਾਣੇ 'ਤੇ ਅਸਰ ਕਰੂਗੀ ਜੀ, ਇਹ ਫਲਾਨਾ ਕਰੂਗੀ ਜੀ। ਜਦੋਂ ਦਾਣਾ ਬਣ ਗਿਆ, ਕਰੜਾ ਹੋ ਗਿਆ ਦਾਣਾ, ਉਦੋਂ ਤੇ ਕੁਛ ਨਹੀਂ ਕਰਦੀ ਇਹ। ਬਾਕੀ ਕਈ ਸਾਲ ਹੋ ਗਏ ਮੈਨੂੰ ਛਿੜਕਦਾ ਵੀ ਰਹਿੰਦਾ ਮੈਂ, ਦੇਖਦੇ ਹਾਂ। ਅਤੇ ਤੇਲਾ, ਭਮੱਕੜ, ਕੁਛ ਵੀ ਝੋਨੇ 'ਤੇ ਕੋਈ ਵੀ ਤਰ੍ਹਾਂ ਦੀ ਬਿਮਾਰੀ ਆ, ਉਹਨੂੰ ਨਾਲ ਦੀ ਨਾਲ ਕੰਟਰੋਲ ਕਰਦੀ ਆ ਇਹ। ਅਤੇ ਬਸ ਇੰਨਾ ਕੁ ਜ਼ਰੂਰ ਆ ਵੀ ਇਹਦਾ ਅਸਰ ਨਹੀਂ ਲੰਮਾ ਹੁੰਦਾ, ਨਾਲ ਆਪਾਂ ਨੂੰ ਲੰਮੇ ਅਸਰ ਵਾਲੇ ਜਿਵੇਂ ਚੈਸੋ, ਸ਼ੀਨ ਅਤੇ ਕੋਰਾਜਨ ਵਗੈਰਾ ਪਾਉਣੀ ਪੈਂਦੀ ਹੈ। ਅਤੇ ਕਲੋਰੋ ਨਾਲ ਜਿਹੜੀ ਗੋਭ ਕੱਟ ਦੀ ਸਮੱਸਿਆ ਜਿਹੜੀ ਉਹ ਵੀ ਘੱਟ ਜਾਂਦੀ ਆ, ਤੇਲੇ ਦੀ ਸਮੱਸਿਆ ਵੀ ਘੱਟ ਆਉਂਦੀ ਆ। ਅਤੇ ਇਸ ਕਰਕੇ ਜਿਹੜੇ ਵੀਰਾਂ ਨੂੰ ਜਾਣਕਾਰੀ ਵਧੀਆ ਲੱਗੀ ਜਾਂ ਕੋਈ ਇਹਦੇ 'ਚ ਕਮੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਅਤੇ ਇਸੇ ਤਰ੍ਹਾਂ ਹੀ ਤੁਹਾਨੂੰ ਆਪਾਂ ਆਪਣੇ ਨਿੱਜੀ ਤਜਰਬੇ ਅਤੇ ਜਾਣਕਾਰੀਆਂ ਦਿੰਦੇ ਰਹਾਂਗੇ। ਧੰਨਵਾਦ ਦੋਸਤੋ, ਚੈਨਲ ਕਰ ਲਿਓ ਸਬਸਕ੍ਰਾਈਬ। ਅੱਗੇ ਆਪਾਂ ਜਿਹੜੀ ਵੀਡੀਓ ਆ P A U Ludhiana, Punjab University Ludhiana ਦਾ ਜਿਹੜਾ ਛੱਬੀ ਤਰੀਕ ਦਾ ਮੇਲਾ ਸੀ ਕੱਲ੍ਹ, ਉਹ ਦੇਖ ਕੇ ਆਏ ਆ, ਉਹਦੇ ਬਾਰੇ ਵੀਡੀਓ ਵੀ ਕਿਹੜੀਆਂ ਕਿਹੜੀਆਂ ਸਟਾਲਾਂ ਉੱਥੇ ਲੱਗੀਆਂ ਸੀ, ਇੱਕ ਨਿੱਕੀ ਜਿਹੀ ਝਾਤ ਆਪਾਂ ਉਹਦੇ 'ਤੇ ਮਰਾਵਾਂਗੇ। ਧੰਨਵਾਦ ਦੋਸਤੋ।